ਸਲੋਕ ਸੇਖ ਫਰੀਦ ਜੀ ਕੇ। ਫਰੀਦਾ ਜਿਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸਰਵਿੰਦਾ ਥੀਵੀ ਸਾਈਂ ਦੇ ਦਰਬਾਰ। ਬਾਬਾ ਫਰੀਦ ਜੀ ਸਮਝਾਉਂਦੇ ਆ, ਬੁੱਧੀ ਮਨ ਨੂੰ ਕਹਿੰਦੀ ਹੈ, ਮਨਾ ਕਿੰਨੇ ਵੀ ਧਰਮ ਕਰਮ ਦੇ ਕੰਮ ਕਰਦਾ ਤੂੰ, ਗੁਣ ਤੇਰੇ 'ਚ ਕੋਈ ਨਹੀਂ ਪੈਦਾ ਹੁੰਦਾ, ਬੁਰਾਈਆਂ ਨਾਲ ਜੁੜ ਗਿਆ, ਨਿਰਭਉ ਤੂੰ ਨਹੀਂ ਹੁੰਦਾ, ਨਿਰਵੈਰ ਤੂੰ ਨਹੀਂ ਹੁੰਦਾ, ਕਾਲ ਦਾ ਭੈ ਤੇਰਾ ਨਹੀਂ ਮੁੱਕਦਾ ਹੈਗਾ। ਅਸੀਂ ਵੀ ਉਹੀ ਕੰਮ ਕਰੀ ਜਾਂਦੇ ਹਾਂ, ਬਿਨ ਨਾਵੇਂ ਜਗ ਕਮਲਾ ਫਿਰੇ। ਗੁਣ ਸਾਡੇ 'ਚ ਕੋਈ ਨਹੀਂ, ਭੇਖ ਕਰਕੇ ਅਸੀਂ ਪੂਰਨ ਹੋ ਜਾਂਦੇ ਹਾਂ, ਪਰ ਬਾਣੀ ਤਾਂ ਮੰਨਦੀ ਨਹੀਂ ਭੇਖ ਨੂੰ ਭਾਈ। ਭੇਖ ਅਨੇਕ ਅਗਰ ਨਹੀਂ ਬੂਝੇ, ਕੋਟ ਉਪਾ ਦਰਗਹਿ ਨਹੀਂ ਸਿਝੀ। ਕਰੋੜਾਂ ਉਪਾਅ ਕਰੇ ਵੀ ਦਰਗਾਹ ਦੀ ਸੋਝੀ ਥੋੜੀ ਹੋ ਜਾਊਗੀ। ਗੁਣ ਸਾਡੇ 'ਚ ਕੋਈ ਨਹੀਂ, ਪੂਰਨ ਬ੍ਰਹਮ ਗਿਆਨੀ ਬਣ ਜਾਂਦੇ ਹਾਂ ਅਸੀਂ, ਸਤਿਗੁਰ ਬਣ ਜਾਂਦੇ ਹਾਂ, ਗੁਰੂ ਬਣ ਜਾਂਦੇ ਹਾਂ, ਸਾਰੀਆਂ ਡਿਗਰੀਆਂ ਪ੍ਰਾਪਤ ਕਰੀ ਫਿਰਦੇ ਹਾਂ। ਇਹੀ ਤਾਂ ਗਲਤੀ ਕਰਦੇ ਹਾਂ ਆਪਾਂ। ਗੁਰ ਸ਼ਬਦ ਦੀ ਵਿਚਾਰ ਤੋਂ ਬਾਅਦ ਹੀ ਆਪਣੇ ਅੰਦਰੋਂ ਭੈ ਜਾਣਾ। ਨਾਨਕ ਚਿੰਤਾ ਮਤ ਕਰੋ। ਆਓ ਰੱਬੀ ਬਾਣੀ ਨਾਲ ਆਪਾਂ ਜੁੜੀਏ, ਉਹਨੂੰ ਸਮਝੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।